ਸਤਿ ਸ਼੍ਰੀ ਅਕਾਲ ਦੋਸਤੋ। ਹਾਂਜੀ ਦੋਸਤੋ, ਸਰਕਾਰੀ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਲਈ ਵੱਡੀ ਖੁਸ਼ਖਬਰੀ ਆਈ ਹੈ ਜੀ। ਸਰਕਾਰੀ ਮੁਲਾਜ਼ਮਾਂ ਦੇ ਡੀਏ ਵਿੱਚ ਤਿੰਨ ਫੀਸਦੀ ਦਾ ਵਾਧਾ ਕੀਤਾ ਗਿਆ ਹੈ, ਜੋ ਕਿ ਇੱਕ ਜੁਲਾਈ ਦੋ ਹਜ਼ਾਰ ਪੱਚੀ ਤੋਂ ਲਾਗੂ ਹੋ ਜਾਵੇਗਾ। ਹਾਂਜੀ ਦੋਸਤੋ, ਕੇਂਦਰ ਸਰਕਾਰ ਨੇ ਸਰਕਾਰੀ ਮੁਲਾਜ਼ਮਾਂ ਅਤੇ ਪੈਨਸ਼ਨਰਾਂ ਦੇ ਡੀਏ ਦੇ ਵਿੱਚ ਤਿੰਨ ਪਰਸੈਂਟ ਦੀ ਬੜ੍ਹੋਤਰੀ ਕੀਤੀ ਗਈ ਹੈ। ਇਹ ਵਾਧਾ ਇੱਕ ਜੁਲਾਈ ਦੋ ਹਜ਼ਾਰ ਪੱਚੀ ਤੋਂ ਲਾਗੂ ਹੋ ਜਾਵੇਗਾ ਜੀ। ਅਤੇ ਕਿਸ ਦੀ ਤਨਖਾਹ ਕਿੰਨੀ ਵਧਣ ਵਾਲੀ ਹੈ, ਇਸ ਦੀ ਪੂਰੀ ਅਪਡੇਟ ਅਸੀਂ ਅੱਗੇ ਵੀਡੀਓ 'ਚ ਦੇਵਾਂਗੇ ਜੀ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦੇਣਾ ਜੀ ਅਤੇ ਨਾਲ ਹੀ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਦੇ ਹੋਏ ਆਲ ਦਾ ਬਟਨ ਪ੍ਰੈਸ ਕਰ ਦੇਣਾ ਜੀ, ਤਾਂ ਜੋ ਕੋਈ ਵੀ ਨਵਾਂ ਅਪਡੇਟ ਆਉਂਦਾ ਹੈ ਉਸ ਦੀ ਸਭ ਤੋਂ ਪਹਿਲਾਂ ਤੁਹਾਨੂੰ ਜਾਣਕਾਰੀ ਮਿਲ ਸਕੇ। ਤਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ। ਹਾਂਜੀ ਦੋਸਤੋ, ਕੇਂਦਰ ਸਰਕਾਰ ਨੇ ਆਪਣੇ ਸਰਕਾਰੀ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਡੀਏ ਵਿੱਚ ਤਿੰਨ ਪਰਸੈਂਟ ਦੀ ਬੜ੍ਹੋਤਰੀ ਦਾ ਐਲਾਨ ਕੀਤਾ ਹੈ। ਯੂਨੀਅਨ ਕੈਬਨਿਟ ਨੇ ਇਸ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ ਜੀ। ਦੋਸਤੋ, ਇਹ ਇੱਕ ਜੁਲਾਈ ਦੋ ਹਜ਼ਾਰ ਪੱਚੀ ਤੋਂ ਸਰਕਾਰੀ ਮੁਲਾਜ਼ਮਾਂ ਅਤੇ ਪੈਨਸ਼ਨਰਾਂ ਨੂੰ ਇਸ ਦਾ ਲਾਭ ਮਿਲੇਗਾ ਅਤੇ ਇਸ ਦੇ ਨਾਲ ਇਹ ਹੁਣ ਡੀਏ ਪਚਵੰਜਾ ਪਰਸੈਂਟ ਤੋਂ ਵੱਧ ਕੇ ਅਠਵੰਜਾ ਪਰਸੈਂਟ ਹੋ ਜਾਵੇਗਾ ਜੀ। ਜਾਣੋ ਕਿਸ ਦੀ ਕਿੰਨੀ ਵਧੇਗੀ ਤਨਖਾਹ। ਜਿਨ੍ਹਾਂ ਦੀ basic pay, pension, basic pay ਇਸ ਤਰੀਕੇ ਨਾਲ ਰਹਿਣ ਵਾਲੀ ਹੈ, ਉਸ ਦੀ ਤਨਖਾਹ ਕਿੰਨੀ ਵਧਣ ਵਾਲੀ ਹੈ ਜੀ। ਇਹ ਕੈਲਕੂਲੇਟ ਕਰਕੇ ਤੁਹਾਨੂੰ ਦੱਸ ਰਹੇ ਹਾਂ ਜੀ ਕਿਸ ਦੀ ਤਨਖਾਹ ਕਿੰਨੀ ਵਧੇਗੀ। ਕਿਸੇ ਦੀ ਵੀ ਤਨਖਾਹ ਅਠਾਰਾਂ ਹਜ਼ਾਰ ਰੁਪਏ ਹੈ, ਪੈਨਸ਼ਨ ਜਾਂ ਬੇਸਿਕ ਪੇ, ਤਾਂ ਉਹਦਾ ਪੰਜ ਸੌ ਚਾਲੀ ਰੁਪਏ ਪ੍ਰਤੀ ਮਹੀਨਾ ਤਨਖਾਹ ਵਧੇਗੀ ਜੀ। ਪੱਚੀ ਹਜ਼ਾਰ ਬੇਸਿਕ ਪੇ ਦੀ ਸੱਤ ਸੌ ਪੰਜਾਹ ਰੁਪਏ, ਪੈਂਤੀ ਹਜ਼ਾਰ ਬੇਸਿਕ ਪੇ ਵਾਲੇ ਦੀ ਇੱਕ ਹਜ਼ਾਰ ਪੰਜਾਹ ਰੁਪਏ ਵਧੇਗੀ ਜੀ। ਬਵੰਜਾ ਹਜ਼ਾਰ ਬੇਸਿਕ ਪੇ ਵਾਲੇ ਦੀ ਪੰਦਰਾਂ ਸੌ ਸੱਠ ਰੁਪਏ ਦੀ ਇਹ ਡੀਏ ਵਧੇਗਾ ਜੀ। ਸੱਤਰ ਹਜ਼ਾਰ ਵਾਲੇ ਦੀ ਇੱਕੀ ਸੌ, ਪਚਾਸੀ ਹਜ਼ਾਰ ਪੰਜ ਸੌ ਬੇਸਿਕ ਪੇ ਵਾਲੇ ਦੀ ਪੱਚੀ ਸੌ ਪੈਂਹਠ ਰੁਪਏ ਵਧਣਗੇ ਜੀ। ਅਤੇ ਜਿਹਦੀ ਇੱਕ ਲੱਖ ਬੇਸਿਕ ਪੇ ਹੈ, ਉਹਦਾ ਤਿੰਨ ਹਜ਼ਾਰ ਰੁਪਇਆ ਵੱਧ ਜਾਵੇਗਾ ਜੀ ਪ੍ਰਤੀ ਮੰਥ ਅਠਵੰਜਾ ਪਰਸੈਂਟ ਡੀਏ ਦੇ ਹਿਸਾਬ ਨਾਲ। ਕੇਂਦਰ ਸਰਕਾਰ ਨੇ ਦੀਵਾਲੀ ਤੋਂ ਪਹਿਲਾਂ ਸਰਕਾਰੀ ਮੁਲਾਜ਼ਮਾਂ ਅਤੇ ਪੈਨਸ਼ਨਰਾਂ ਨੂੰ ਦੀਵਾਲੀ ਦਾ ਗਿਫਟ ਦਿੰਦੇ ਹੋਏ ਇਹ ਤਿੰਨ ਪਰਸੈਂਟ ਦੀ ਬੜ੍ਹੋਤਰੀ ਕੀਤੀ ਗਈ ਹੈ ਜੀ। ਪਰ ਇਸ ਦੇ ਨਾਲ ਹੀ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਅਤੇ ਪੈਨਸ਼ਨਰਾਂ ਦੇ ਵਿੱਚ ਅਠਵੰਜਾ ਪਰਸੈਂਟ ਤੋਂ ਇਹ ਡੀਏ ਸੋਲਾਂ ਪਰਸੈਂਟ ਪਿੱਛੇ ਹੈ ਜੀ, ਕਿਉਂਕਿ ਪੰਜਾਬ ਸਰਕਾਰ ਦਾ ਮੁਲਾਜ਼ਮਾਂ ਦਾ ਡੀਏ ਸਿਰਫ ਬਿਆਲੀ ਪਰਸੈਂਟ ਹੀ ਹੈ। ਹੁਣ ਦੇਖਣਾ ਇਹ ਹੈ ਕਿ ਪੰਜਾਬ ਸਰਕਾਰ ਹੁਣ ਕਦੋਂ ਕੇਂਦਰ ਸਰਕਾਰ ਦੀ ਤਰਜ਼ ਤੇ ਨਵਾਂ ਡੀਏ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਨੂੰ ਤੋਹਫਾ ਦਿੰਦੀ ਹੈ ਜੀ। ਇਹ ਸੀ ਅੱਜ ਦੀ ਨਵੀਂ ਅਪਡੇਟ। ਕੇਂਦਰ ਸਰਕਾਰ ਨੇ ਇਹ ਬੜ੍ਹੋਤਰੀ ਤਿਉਹਾਰਾਂ ਦੇ ਸੀਜ਼ਨ ਵਿੱਚ ਕੀਤੀ ਗਈ ਹੈ। ਕੇਂਦਰ ਸਰਕਾਰ ਦੇ ਮੁਲਾਜ਼ਮਾਂ ਨੂੰ ਰਾਹਤ ਦੇਵੇਗੀ ਜੀ। ਇੱਥੇ ਦੱਸ ਦਿੰਦੇ ਹਾਂ ਕਿ ਇਹ ਡੀਏ ਦੀਆਂ ਦਰਾਂ ਵਿੱਚ ਵਾਧਾ ਹੋਲੀ ਅਤੇ ਦੀਵਾਲੀ ਦੇ ਤਿਉਹਾਰਾਂ ਵੇਲੇ ਹੀ ਕੀਤਾ ਜਾਂਦਾ ਹੈ। ਹਾਲਾਂਕਿ ਇਹ ਬੜ੍ਹੋਤਰੀ ਇੱਕ ਜਨਵਰੀ ਅਤੇ ਇੱਕ ਜੁਲਾਈ ਨੂੰ ਹੀ ਲਾਗੂ ਹੁੰਦੀ ਹੈ, ਪਰ ਇਹ ਫੈਸਲਾ ਲੇਟ ਹੋਣ ਦੇ ਨਾਲ ਓਨੇ ਹੀ ਮਹੀਨਿਆਂ ਦਾ ਸਰਕਾਰੀ ਕਰਮਚਾਰੀਆਂ ਦੇ ਅਕਾਊਂਟ ਵਿੱਚ ਏਰੀਅਰ ਆ ਜਾਂਦਾ ਹੈ ਜੀ। ਦੋਸਤੋ, ਇਹ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ? ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ।
ਮਿਲਦੇ ਹਾਂ ਇੱਕ ਹੋਰ ਨਵੀਂ ਅਪਡੇਟ ਦੇ ਨਾਲ ਜਲਦੀ ਹੀ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।